ਅਸੀਂ ਸਵੇਰੇ ਸਵੇਰੇ ਕੱਢ ਲਈ ਬਾਈਕ, ਅਸੀਂ ਚੱਲੇ ਸੀ ਰਾਇਸਿੰਘਨਗਰ 12 ps ਵਾਲਾ ਗੁਰਦੁਆਰਾ ਵੇਖਣ।
ਵਾਹਿਗੁਰੂ ਜੀ, ਅਸੀਂ ਹੈਗੇ ਹਾਂ ਸ਼੍ਰੀ ਗੰਗਾ ਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਹੈ ਰਾਇਸਿੰਘਨਗਰ ਦੇ ਵਿੱਚ ਇਹ ਗੁਰਦੁਆਰਾ ਹੈ 12 ps, ਜਿੱਥੇ ਲਿਖਿਆ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਟਰਸਟ ਚੱਕ 12 ps ਰਾਇਸਿੰਘਨਗਰ। ਇਹ ਗੁਰਦੁਆਰਾ ਰਾਜਸਥਾਨ ਦੇ ਵਿੱਚ ਹੈ, ਜਿਸ ਦੇ ਵਿੱਚ ਸੰਡੇ ਨੂੰ ਕਾਫੀ ਜਨਤਾ ਆਉਂਦੀ ਹੈ ਇੱਥੇ।
ਅੰਦਰੋਂ ਗੁਰਦੁਆਰਾ ਇਸ ਤਰ੍ਹਾਂ ਹੈ। ਇੱਥੇ ਮੁਰੰਮਤ ਦਾ ਕੰਮ ਚੱਲ ਰਿਹਾ ਹਲੇ ਤੇ ਗੁਰਦੁਆਰਾ ਬਹੁਤ ਸੋਹਣਾ ਹੈ, ਵੱਡੇ ਵੱਡੇ ਪੱਖੇ ਲੱਗੇ ਹੋਏ ਹਨ। ਹਲੇ ਕਾਫੀ ਟਾਈਮ ਲੱਗ ਜਾਊਗਾ ਗੁਰਦੁਆਰੇ ਨੂੰ ਤਿਆਰ ਹੋਣ ਬਾਰੇ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਗੱਡੀਆਂ ਵਗੈਰਾ ਜਾ ਰਹੀਆਂ ਨੇ। ਕੰਮ ਇੱਥੇ ਜ਼ੋਰਾਂ ਸ਼ੋਰਾਂ 'ਤੇ ਲੱਗਿਆ ਹੋਇਆ ਹੈ। ਆਉਣ ਵਾਲਾ ਟਾਈਮ 'ਤੇ ਗੁਰਦੁਆਰਾ ਚੰਗੀ ਤਰ੍ਹਾਂ ਤਿਆਰ ਹੋ ਜਾਊਗਾ। ਚਲੋ ਆਪਾਂ ਦਰਸ਼ਨ ਕਰਦੇ ਹਾਂ ਬਾਬਾ ਦੀਪ ਸਿੰਘ ਗੁਰਦੁਆਰੇ 12 ps Raisinghnagar ਦਾ।
ਸਤਿਨਾਮ ਵਾਹਿਗੁਰੂ। ਜਗਤ ਫੇਰੀ ਦਾ ਸੰਖੇਪ, ਗੁਰੂ ਨਾਨਕ ਦੇਵ ਜੀ ਜਨਮ ਵਿਸਾਖੀ। ਠੀਕ ਹੈ ਜੀ, ਸਤਿਨਾਮ ਵਾਹਿਗੁਰੂ ਜੀ। ਆਪ ਨੇ ਲਿਖਿਆ ਗੁਰਬਾਣੀ ਬਾਰੇ ਤੇ
ਨਾਲ ਹੀ ਦਰਬਾਰ ਸਾਹਿਬ ਦੀ ਫੋਟੋ ਲੱਗੀ, ਜਿੱਥੇ ਬਾਬਾ ਦੀਪ ਸਿੰਘ ਜੀ ਵੀ ਬਣੇ ਹੋਏ ਹਨ ਤੇ ਨਾਲ ਹੀ ਜਗਤ ਫੇਰੀ ਦਾ ਸੰਖੇਪ ਗੁਰੂ ਗੋਬਿੰਦ ਸਿੰਘ ਜੀ ਬਾਰੇ ਵੀ ਲਿਖਿਆ ਹੋਇਆ ਹੈ। ਉਹਨਾਂ ਦੇ ਜਨਮ ਪਿਤਾ ਹਰ ਚੀਜ਼ ਬਾਰੇ ਉਹਨਾਂ ਬਾਰੇ ਲਿਖਿਆ ਹੋਇਆ ਹੈ। ਗੁਰਦੁਆਰਾ ਬਹੁਤ ਸੋਹਣਾ ਹੈ। ਇੱਥੇ ਹਰ ਰਵੀਵਾਰ ਨੂੰ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੈ ਤੇ ਇਸ ਕਾਰਨ ਹਰ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਿਆ ਕਰੋ ਹਰ ਸੰਡੇ ਤੇ ਗੁਰੂ ਦੇ ਦਰਸ਼ਨ ਕਰਿਆ ਕਰੋ। ਇਹ ਗੁਰਦੁਆਰਾ ਬਾਹਰੋਂ ਐਵੇਂ ਹੈ ਤੇ ਇੱਥੇ ਕਾਰ ਪਾਰਕਿੰਗ ਦੀ ਜੋ ਜਗ੍ਹਾ ਹੈ ਉਹ ਇਹ ਏਰੀਆ ਦੇ ਵਿੱਚ ਹੁੰਦੀ ਹੈ। ਗੁਰਦੁਆਰਾ ਬਹੁਤ ਸੋਹਣਾ ਹੈ। ਸਤਿਨਾਮ ਵਾਹਿਗੁਰੂ ਜੀ।